ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ? ਉਮੀਦ ਕਰਦਾ ਮੇਰੇ ਭਰਾ ਸਾਰੇ ਵਧੀਆ ਹੋਣਗੇ। ਉਸ ਵਾਹਿਗੁਰੂ ਪਰਮਾਤਮਾ ਦੀ ਰਜ਼ਾ ਦੇ ਵਿੱਚ ਸਾਰੇ ਰਾਜ਼ੀ ਹੋਣਗੇ। ਅੱਜ ਹੋਣ ਵਾਲੇ ਮਿੱਤਰੋ ਕਬੱਡੀ ਦੇ ਕੱਪਾਂ ਬਾਰੇ ਆਪਾਂ ਦਿੰਦੇ ਹਾਂ ਜਾਣਕਾਰੀ, ਕਿੱਥੇ ਕਿੱਥੇ ਕਬੱਡੀ ਦੇ ਵਧੀਆ ਕੱਪ ਹੋਣਗੇ। ਬੁਲਟ ਚੱਕੀ ਰਮਦਾਸ ਵਾਲਾ, ਜੱਗਾ ਚਿੱਟੀ ਵਾਲਾ, ਸੁਲਤਾਨ ਸੰਸਪੁਰੀ ਅਤੇ ਹੋਰ ਵਧੀਆ ਪਲੇਅਰ ਕਹਿੰਦੇ ਨਿਊਜ਼ੀਲੈਂਡ ਦੇ ਵਿੱਚ ਖੇਡਣਗੇ। ਕੱਲ੍ਹ ਚਲੇ ਗਏ ਨੇ ਸਾਰੇ ਵੀਰ, ਉਹ ਤਾਂ ਟੌਪ ਦੇ ਮੈਚ ਹੋਣਗੇ। ਬਾਕੀ ਜਿਹੜੇ ਵੀਰ ਚੈਨਲ ਨਾਲ ਪਹਿਲੀ ਵਾਰ ਜੁੜੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਵੀਡੀਓ ਨੂੰ ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਪਹਿਲਾ ਕਬੱਡੀ ਕੱਪ ਆ ਮਿੱਤਰੋ ਪਿੰਡ ਜੰਡੀ, ਜ਼ਿਲ੍ਹਾ ਹੁਸ਼ਿਆਰਪੁਰ, ਜਿੱਥੇ ਕਬੱਡੀ ਆਲ ਓਪਨ ਦੇ ਛੇ ਕਲੱਬਾਂ ਦੇ ਮੈਚ ਹੋਣਗੇ। ਪਹਿਲਾ ਇਨਾਮ ਇੱਥੇ 81,000 ਅਤੇ ਦੂਸਰਾ ਇਨਾਮ 61,000। ਫਸਟ ਰੇਡਰ ਤੇ ਜਾਫੀ ਨੂੰ LED ਨਾਲ ਮਾਨ ਸਨਮਾਨ ਹੋ ਗਿਆ ਮਿੱਤਰੋ। ਕਬੱਡੀ 65 ਕਿਲੋ ਦੇ ਨਾਲ ਹੀ ਪਹਿਲਾ ਇਨਾਮ 11,000 ਅਤੇ ਦੂਸਰਾ ਇਨਾਮ 9000 ਆ। ਫਸਟ ਨੂੰ ਸਰਪ੍ਰਾਈਜ਼ ਦਿੱਤੇ ਜਾਣਗੇ। ਲਾਈਵ ਆਉਣਾ ਸਿੱਧਾ ਕਬੱਡੀ ਜੰਕਸ਼ਨ ਤੇ, ਜੋ YouTube ਦਾ ਅਫੀਸ਼ੀਅਲ ਚੈਨਲ ਹੈ। ਅੱਜ ਦੇ ਦਿਨ ਦਾ ਵਧੀਆ ਕਬੱਡੀ ਕੱਪ ਆ ਪੰਜਾਬ ਦੇ ਵਿੱਚ ਤੇ ਨਾਲ ਹੀ ਨਿਊਜ਼ੀਲੈਂਡ ਟਰੰਗਾ ਦੇ ਵਿੱਚ ਕਹਿੰਦੇ ਲੱਗਣਗੀਆਂ ਰੌਣਕਾਂ। ਔਰ ਦਾ ਸਾਰੇ ਚੋਟੀ ਚੋਟੀ ਦੇ ਮੱਲ ਮਿੱਤਰੋ ਪਹੁੰਚੇ ਹੋਏ ਨੇ। ਟਾਈਗਰ ਸਪੋਰਟਸ ਕਲੱਬ ਟਰੰਗਾ ਕਰਵਾ ਰਹੀ ਹੈ ਕਬੱਡੀ ਕੱਪ। ਨਵੇਂ ਪਲੇਅਰ ਬੁਲਟ, ਜੱਗਾ ਚਿੱਟੀ ਵਾਲਾ, ਸੁਲਤਾਨ ਸੰਸਪੁਰੀਆ, ਚੱਕੀ ਰਮਦਾਸ ਵਾਲਾ, ਸਾਰੇ ਚੋਟੀ ਚੋਟੀ ਦੇ ਪਲੇਅਰ ਮਿੱਤਰੋ ਨੇ ਖੇਡਣਗੇ। ਟੀਮਾਂ ਐਨ ਕਹਿੰਦੇ ਸਿਰੇ ਦੀਆਂ ਬਣੀਆਂ ਹੋਈਆਂ ਨੇ। 29 ਤਰੀਕ ਨੂੰ ਸਵੇਰੇ ਇਹ 5 ਵਜੇ ਕਬੱਡੀ ਕੱਪ ਲਾਈਵ ਚੱਲਦਾ ਮਿੱਤਰੋ ਕਬੱਡੀ 365 ਤੇ। ਇਸ ਕਰਕੇ ਅਪਡੇਟ ਆਪਾਂ ਇੱਕ ਦਿਨ ਪਹਿਲਾਂ ਦਿੱਤੀ ਹੈ। ਸਾਰੇ ਵੀਰ ਚੈਨਲ ਦੇ ਨਾਲ ਜੁੜੇ ਰਹੋ। ਸਾਰੇ ਵੀਰਾਂ ਦਾ ਦਿਲੋਂ ਧੰਨਵਾਦ। ਜੋ ਨਿਊਜ਼ੀਲੈਂਡ ਦੇ ਵਿੱਚ ਕਬੱਡੀ ਖਿਡਾਰੀ ਖੇਡ ਰਹੇ ਨੇ, ਸਾਰਿਆਂ ਨੂੰ ਵਾਹਿਗੁਰੂ ਸੱਟਾਂ ਫੇਟਾਂ ਤੋਂ ਬਚਤ ਰੱਖੇ, ਸਾਰੇ ਖੇਡ ਪ੍ਰੇਮੀਆਂ ਨੂੰ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ ਦੇ ਵਿੱਚ ਰੱਖੇ। ਮਿਲਾਂਗੇ ਜੀ ਇੱਕ ਨਵੀਂ ਅਪਡੇਟ ਦੇ, ਤਦ ਤੱਕ ਲਈ ਸਾਰੇ ਵੀਰਾਂ ਦਾ ਦਿਲੋਂ ਧੰਨਵਾਦ।